ਸਤਿ ਸ਼੍ਰੀ ਅਕਾਲ, ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਤੁਸੀਂ ਸਾਰੇ ਦੇਖ ਰਹੇ ਹੋ ਪੰਜਾਬ UPDATE ਤੇ ਮੈਂ ਤਵਲੀਨ ਕੌਰ। ਬੁਲੇਟਿਨ ਦੀ ਸ਼ੁਰੂਆਤ ਤੋਂ ਪਹਿਲਾਂ ਇੱਕ ਨਜ਼ਰ ਅਹਿਮ ਸੁਰਖੀਆਂ ਦੇ ਵੱਲ। ਮੁਸਲਿਮ ਭਾਈਚਾਰੇ ਵੱਲੋਂ ਹੜ੍ਹ ਪੀੜਿਤ ਲੋਕਾਂ ਵਾਸਤੇ ਭੇਜੀ ਗਈ ਐਂਬੂਲੈਂਸ। ਸੁਖਬੀਰ ਬਾਦਲ ਵੱਲੋਂ ਲਗਾਤਾਰ ਕੀਤੀ ਜਾ ਰਹੀ ਹੈ ਹੜ੍ਹ ਪੀੜਿਤ ਲੋਕਾਂ ਦੀ ਸਹਾਇਤਾ। ਐਚ I B visa ਨੂੰ ਲੈ ਕੇ ਟਰੰਪ ਦਾ ਵੱਡਾ ਬਿਆਨ। ਹਿਮਾਚਲ ਦੇ ਵਿੱਚ ਮੋਬਾਈਲ ਫੋਨ ਨੂੰ ਲੈ ਕੇ ਨਵੇਂ ਰੂਲ ਲਾਗੂ। ਬਾਈ september ਤੋਂ ਵੇਰਕਾ ਦੇ ਘਟਣਗੇ ਦਾਮ। ਅਸੀਂ ਅਕਸਰ ਇਹ ਕਹਾਵਤ ਸੁਣੀ ਹੋਣੀ, ਹਿੰਦੂ, ਸਿੱਖ, ਮੁਸਲਿਮ ਸਭ ਭਾਈ ਭਾਈ। ਪੰਜਾਬ ਦੇ ਵਿੱਚ ਪਿਛਲੇ ਕੁਝ ਦਿਨਾਂ ਤੋਂ ਲਗਾਤਾਰ ਸਥਿਤੀ ਜਿਹੜੀ ਹੈ ਕਾਫੀ ਗੰਭੀਰ ਚੱਲ ਰਹੀ ਹੈ। ਪੰਜਾਬ ਦੇ ਵਿੱਚ ਹੜ੍ਹਾਂ ਦੀ ਮਾਰ ਦੇਖਣ ਨੂੰ ਮਿਲੀ ਹੈ। ਹੁਣ ਜਿੱਥੇ ਹੜ੍ਹਾਂ ਦਾ ਪਾਣੀ ਜਿਹੜਾ ਹੌਲੀ ਹੌਲੀ ਨੀਚੇ ਆ ਰਿਹਾ ਤੇ ਲੋਕਾਂ ਦੀਆਂ ਪਰੇਸ਼ਾਨੀਆਂ ਜਿਹੜੀਆਂ ਨੇ ਉਹ ਹੁਣ ਵਧਣੀਆਂ ਸ਼ੁਰੂ ਹੋਈਆਂ ਨੇ। ਕਈ ਲੋਕਾਂ ਦੇ ਘਰਾਂ ਦੇ ਵਿੱਚ ਰੇਤ ਇਕੱਠੀ ਹੋ ਚੁੱਕੀ ਹੈ ਤੇ ਕਈ ਜਗ੍ਹਾਵਾਂ ਤੇ ਬਿਮਾਰੀਆਂ ਵਧੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਐਸੇ ਮੌਕੇ ਮੁਸਲਿਮ ਭਾਈਚਾਰੇ ਦੇ ਵੱਲੋਂ ਹੁਣ ਇੱਕ ਕੋਸ਼ਿਸ਼ ਕੀਤੀ ਗਈ ਹੈ ਤਾਂ ਜੋ ਇਹਨਾਂ ਹੜ੍ਹ ਪੀੜਿਤ ਲੋਕਾਂ ਦੀ ਸਹਾਇਤਾ ਕੀਤੀ ਜਾਵੇ। ਉਹਨਾਂ ਦੇ ਵੱਲੋਂ ਹੁਣ ਇੱਕ ਐਂਬੂਲੈਂਸ ਜਿਹੜੀ ਹੈ ਉਸ ਜਗ੍ਹਾ ਤੇ ਪਹੁੰਚਾਈ ਗਈ ਹੈ ਜਿੱਥੇ ਲੋਕਾਂ ਨੂੰ ਫਿਲਹਾਲ ਐਂਬੂਲੈਂਸ ਦੀ ਸਭ ਤੋਂ ਜ਼ਿਆਦਾ ਜ਼ਰੂਰਤ ਹੈ। ਉਹਨਾਂ ਦੇ ਵੱਲੋਂ ਐਂਬੂਲੈਂਸ ਦੇ ਨਾਲ ਨਾਲ ਡਾਕਟਰਸ ਵੀ ਭੇਜੇ ਗਏ ਨੇ ਅਤੇ ਦਵਾਈਆਂ ਵੀ ਭੇਜੀਆਂ ਗਈਆਂ ਤੇ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਜਿਹੜੇ ਹੁਣ ਲੋਕ ਨੇ, ਉਹ ਜਿਹੜੇ ਹੜ੍ਹ ਪੀੜਿਤ ਲੋਕ ਨੇ, ਉਹਨਾਂ ਦੀ ਸਹਾਇਤਾ ਕੀਤੀ ਜਾਵੇ। ਕੱਲ੍ਹ ਲੁਧਿਆਣੇ ਦੇ ਵਿਖੇ ਜਾਮਾ ਮਸਜਿਦ ਤੋਂ ਜਿਹੜੀ ਐਂਬੂਲੈਂਸ ਹੈ ਉਸ ਨੂੰ ਰਵਾਨਾ ਕਰ ਦਿੱਤਾ ਗਿਆ ਅਤੇ ਹੁਣ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਉਹਨਾਂ ਲੋਕਾਂ ਦੀ ਸਹਾਇਤਾ ਕੀਤੀ ਜਾਵੇ ਜੋ ਹੜ੍ਹ ਦੇ ਪਾਣੀ ਦੇ ਨਾਲ ਪ੍ਰਭਾਵਿਤ ਹੋਏ ਸਨ।
ਜਿੱਦਾਂ ਕਿ ਤੁਹਾਨੂੰ ਸਭ ਨੂੰ ਪਤਾ ਹੈ ਕਿ ਪਿਛਲੇ ਤਕਰੀਬਨ ਇੱਕ ਮਹੀਨੇ ਤੋਂ ਪੰਜਾਬ ਦੇ ਵਿੱਚ ਬਾੜ੍ਹ ਆਈ ਹੋਈ ਹੈ ਔਰ ਪੰਜਾਬ ਸਰਕਾਰ ਦੇ ਨਾਲ ਨਾਲ ਬਹੁਤ ਸਾਰੀਆਂ ਪ੍ਰਾਈਵੇਟ ਐਨ ਜੀ ਓਜ਼, ਅਲੱਗ-ਅਲੱਗ ਸੰਸਥਾਵਾਂ, ਧਾਰਮਿਕ ਲੋਕ, ਸਿਆਸੀ ਲੋਕ ਆਪਣਾ ਆਪਣਾ ਯੋਗਦਾਨ ਪਾ ਰਹੇ ਨੇ। ਪਿਛਲੇ ਇੱਕ ਮਹੀਨੇ ਤੋਂ ਲਗਾਤਾਰ ਲੁਧਿਆਣਾ ਜਾਮਾ ਮਸਜਿਦ ਤੋਂ ਜਿਹੜਾ ਐਲਾਨ ਹੋਇਆ ਸੀ ਭਾਰਤ ਦੇ ਮੁਸਲਮਾਨਾਂ ਲਈ ਕਿ ਮੁਸਲਿਮ ਭਾਈਚਾਰਾ ਵੀ ਇੱਕ ਵੱਡਾ ਯੋਗਦਾਨ ਇੱਥੇ ਦੇ ਪੰਜਾਬੀਆਂ ਨਾਲ ਪਾਵੇ, ਕਿਉਂਕਿ ਪੰਜਾਬ ਦੇ ਲੋਕਾਂ ਨੇ ਹਮੇਸ਼ਾ ਹੀ ਭਾਰਤ 'ਚ ਜਦ ਵੀ ਕਿਤੇ ਕੋਈ ਮੁਸੀਬਤ ਆਈ, ਹੜ੍ਹ ਆਏ, ਕਿਤੇ ਸੁੱਕਾ ਪੈ ਗਿਆ, ਕਿਤੇ ਬਿਮਾਰੀ ਫੈਲੀ ਜਾਂ ਕਦੀ ਕਿਤੇ ਜ਼ਲਜ਼ਲਾ ਆਇਆ, ਤੇ ਹਮੇਸ਼ਾ ਹੀ ਪੰਜਾਬ ਦੇ ਲੋਕਾਂ ਨੇ ਸਭ ਦਾ ਸਾਥ ਨਿਭਾਇਆ। ਤੇ ਮੈਂ ਇਸ ਗੱਲ ਲਈ ਪਹਿਲਾਂ ਤਾਂ ਮੁਸਲਮਾਨਾਂ ਦਾ ਵੀ ਸ਼ੁਕਰੀਆ ਅਦਾ ਕਰਦਾ ਕਿ ਉਹਨਾਂ ਨੇ ਇੱਕ ਐਲਾਨ ਤੋਂ ਬਾਅਦ ਲਗਾਤਾਰ ਇੱਕ ਮਹੀਨੇ ਤੋਂ ਸੇਵਾ ਦੇ ਵਿੱਚ ਲੱਗੇ ਹੋਏ ਨੇ ਔਰ ਰੋਜ਼ਾਨਾ ਹੀ ਤਕਰੀਬਨ ਦੋ ਦੋ ਤਿੰਨ ਤਿੰਨ ਦਰਜਨ ਗੱਡੀਆਂ ਰਸਦ ਦੀਆਂ ਜਿਹੜੀਆਂ ਉਹ ਪਹੁੰਚ ਰਹੀਆਂ। ਤੇ ਇਸੀ ਦੌਰਾਨ ਸਾਡੇ ਕੋਲ ਬਹੁਤ ਸਾਰੇ ਡਾਕਟਰ ਸਾਹਿਬਾਨ ਵੀ ਦਿੱਲੀ ਤੋਂ, ਅ, ਦੇਹਰਾਦੂਨ ਤੋਂ, ਸਹਾਰਨਪੁਰ ਤੋਂ, ਅਲੱਗ-ਅਲੱਗ ਜ਼ਿਲ੍ਹਿਆਂ ਤੋਂ ਆਏ ਤੇ ਉਹਨਾਂ ਦੀ ਰਿਕਮੈਂਡੇਸ਼ਨ ਤੇ ਅੱਜ ਅਸੀਂ ਐਰਾਰ ਫਾਊਂਡੇਸ਼ਨ ਵੱਲੋਂ ਇੱਕ ਐਂਬੂਲੈਂਸ ਫੋਰਸ ਕੰਪਨੀ ਦੀ ਜਿਹੜੀ ਹੈ ਉਹ ਮੁਸਲਿਮ ਭਾਈਚਾਰੇ ਵੱਲੋਂ ਦੇ ਰਹੇ ਹਾਂ, ਅ, ਤਾਂ ਕਿ ਜਿਹੜੇ ਹੁਣ ਡਾਕਟਰ ਸਾਹਿਬਾਨ ਸਾਡੇ ਰੋਜ਼ਾਨਾ ਜਾਣਗੇ ਤੇ ਉਹ ਇਸ ਐਂਬੂਲੈਂਸ ਨੂੰ ਮੈਡੀਕਲ ਕੈਂਪ ਦੇ ਲਈ ਜਿਹੜਾ ਹੈ ਉਹ ਇਸਤੇਮਾਲ ਕਰ ਸਕਣ। ਅਸੀਂ ਚਾਹੁੰਦੇ ਹਾਂ ਕਿ ਜਿਹੜੀ ਸੇਵਾਵਾਂ, ਸਿਹਤ ਸੇਵਾਵਾਂ ਪੰਜਾਬ ਸਰਕਾਰ ਤੇ ਸਾਡੇ ਸਿੱਖ ਭਾਈ, ਹਿੰਦੂ ਭਰਾ, ਅਲੱਗ-ਅਲੱਗ ਸੰਸਥਾਵਾਂ ਜਿਹੜੀਆਂ ਸਿਹਤ ਸੇਵਾਵਾਂ ਦੇ ਰਹੀਆਂ, ਉਹਦੇ ਵਿੱਚ ਅਸੀਂ ਵੀ ਆਪਣਾ ਥੋੜ੍ਹਾ ਜਿਹਾ ਯੋਗਦਾਨ ਜਿਹੜਾ ਹੈ ਉਹ ਪਾ ਸਕੀਏ। ਇਸ ਲਈ ਜਿਹੜੀ ਅੱਜ ਐਂਬੂਲੈਂਸ ਜਿਹੜੀ ਹੈ ਲਾਂਚ ਕੀਤੀ ਗਈ ਹੈ, ਜਿਹੜੀ ਟੋਟਲ ਫ੍ਰੀ ਹੋਏਗੀ ਔਰ ਇਸ ਦੇ ਵਿੱਚ ਡਾਕਟਰ ਸਾਹਿਬਾਨ ਦੀ ਟੀਮ ਜਾਏਗੀ ਤੇ ਉਹਨਾਂ ਦੇ ਨਾਲ ਸਿਰਫ ਦਵਾਈਆਂ ਹੀ ਨਹੀਂ ਬਲਕਿ ਬਲੱਡ ਟੈਸਟ ਕਰਨ ਦੇ ਅਲੱਗ-ਅਲੱਗ ਕਿੱਟਾਂ ਔਰ ਸ਼ੂਗਰ ਟੈਸਟ ਕਰਨ ਦੇ ਲਈ ਆਕਸੀਜਨ, ਇਹ ਤੋਂ ਇਲਾਵਾ ਡਰਿਪ ਲਾਉਣ ਦਾ ਪ੍ਰਬੰਧ, ਤਾਂ ਕਿ ਜਦ ਕੋਈ ਟੀਮ ਜਾਵੇ, ਜੋ ਅਗਰ ਅਸੀਂ ਸਮਝਦੇ ਹਾਂ ਕਿ ਅਗਰ ਬਲੱਡ ਟੈਸਟ ਕਰਨ ਤੋਂ ਬਾਅਦ ਦਵਾਈ, ਮੁੱਢਲੀ ਦਵਾਈ ਦੇ ਦਿੱਤੀ ਜਾਵੇ ਤੇ ਉਹਦਾ ਜ਼ਿਆਦਾ ਫਾਇਦਾ ਹੋਏਗਾ। ਤੇ ਬਸ ਇਸੀ ਨੇਕ ਨੀਤੀ ਦੇ ਨਾਲ ਕਿ ਸਾਡੇ ਜਿਹੜੇ ਪੰਜਾਬ ਦੇ ਭਰਾ ਨੇ ਤੇ ਉਹਨਾਂ ਦੇ ਦੁੱਖ ਦੇ ਵਿੱਚ ਅਸੀਂ ਉਹਨਾਂ ਦੇ ਨਾਲ ਰਹੀਏ ਔਰ ਆਪਸੀ ਭਾਈਚਾਰਕ ਸਾਂਝ ਨੂੰ ਇਹਨਾਂ ਮੁਹੱਬਤਾਂ ਦੇ ਜ਼ਰੀਏ ਹੋਰ ਮਜ਼ਬੂਤ ਕਰੀਏ, ਤੇ ਇਹ ਐਂਬੂਲੈਂਸ ਜਿਹੜੀ ਹੈ ਅੱਜ ਸਮਰਪਿਤ ਕੀਤੀ ਜਾਵੇ।
ਕਹਿ ਸਕਦੇ ਇਹਦੇ 'ਚ ਤਕਰੀਬਨ ਸਾਰੇ ਟ੍ਰੀਟਮੈਂਟ ਕੀਤੇ ਜਾਣਗੇ ਐਂਬੂਲੈਂਸ?
ਹਾਂ, ਕੋਈ ਟੋਟਲ ਜਾਣੀ ਜੇ ਮੈਡੀਸਨ ਦੇ ਜਿਹੜੇ ਡਾਕਟਰ ਨੇ ਉਹ ਰੋਜ਼ਾਨਾ ਜਾਣਗੇ ਔਰ ਮੈਡੀਸਨ ਦੇ ਡਾਕਟਰ ਜਿਹੜੇ ਆ ਜੋ ਵੀ ਰਿਕਮੈਂਡੇਸ਼ਨ ਕਰਨਗੇ ਉਹ ਇਸ ਐਂਬੂਲੈਂਸ ਦੇ ਜ਼ਰੀਏ ਪ੍ਰੋਵਾਈਡ ਕਰਾਵਾਂਗੇ।
ਇਮਾਮ ਸਾਹਿਬ, ਇਹਦੇ ਵਿੱਚ ਇਹ ਐਂਬੂਲੈਂਸ ਇੱਕੋ ਜਗ੍ਹਾ ਤੇ ਜਾਏਗੀ ਕਿ ਡੇਲੀ ਅਲੱਗ-ਅਲੱਗ ਪਿੰਡ 'ਚ ਜਾਊਗੀ?
ਨਹੀਂ ਨਹੀਂ, ਰੋਜ਼ ਅਸੀਂ ਦੇਖੋ, ਇਹ ਤਾਂ ਬਹੁਤ ਛੋਟੀ ਜਿਹੀ ਸੇਵਾ ਹੈ, ਸਰਕਾਰ ਵੀ ਕਰ ਰਹੀ ਹੈ, ਅਲੱਗ-ਅਲੱਗ ਐਨ ਜੀ ਓਜ਼ ਵੀ ਕਰ ਰਹੀਆਂ। ਸਾਡੀ ਜਿਹੜੀ ਐਰ ਆਰ ਫਾਊਂਡੇਸ਼ਨ ਹੈ ਉਹ ਸਿੱਖ ਔਰ ਹਿੰਦੂ ਭਰਾਵਾਂ ਦੀ ਜਿਹੜੀਆਂ ਕਈ ਐਨ ਜੀ ਓਜ਼ ਚੱਲ ਰਹੀਆਂ, ਉਹਨਾਂ ਨਾਲ ਮਿਲ ਕੇ ਅਸੀਂ ਪਹਿਲਾਂ ਤੋਂ ਕੰਮ ਕਰ ਰਹੇ ਹਾਂ। ਰੋਜ਼ਾਨਾ ਡਾਕਟਰ ਸਾਡੇ ਅਲੱਗ-ਅਲੱਗ ਕੈਂਪ ਲਾ ਰਹੇ ਤੇ ਅਸੀਂ ਪਿੰਡ ਚੁਣ ਲਵਾਂਗੇ, ਮਤਲਬ ਜਿੱਥੇ ਜਿੱਥੇ ਜ਼ਰੂਰਤ ਹੋਏਗੀ ਰੋਜ਼ਾਨਾ ਜਗ੍ਹਾ ਬਦਲ ਕੇ ਜਿਹੜਾ ਹੈ ਉਹ ਨਵਾਂ ਰੂਟ ਤੈਅ ਕੀਤਾ, ਰੋਜ਼ਾਨਾ ਅਲੱਗ ਜਗ੍ਹਾ ਤੇ ਦੋ ਢਾਈ ਮਹੀਨੇ ਤੱਕ ਲਗਾਤਾਰ, ਜਦ ਤੱਕ, ਕਿਉਂਕਿ ਹੁਣ ਪਾਣੀ ਉਤਰ ਰਿਹਾ ਤੇ ਮੁਸੀਬਤ ਆ ਰਹੀ।
ਮਤਲਬ ਰੋਜ਼ ਅਲੱਗ ਜਗ੍ਹਾ ਤੇ ਜਾਊ।
ਅਸੀਂ ਕੱਲ੍ਹ ਪਰਸੋਂ ਵੀ ਗਏ ਸੀ ਤਰਨ ਤਾਰਨ ਦੇ ਇਲਾਕੇ 'ਚ, ਪਾਣੀ ਉਤਰਨ ਤੋਂ ਬਾਅਦ ਲੋਕਾਂ ਨੂੰ ਫਿੰਸੀਆਂ ਨਿਕਲ ਰਹੀਆਂ, ਫੰਗਲ ਇਨਫੈਕਸ਼ਨ ਹੋ ਰਿਹਾ, ਬੁਖਾਰ ਹੋ ਰਿਹਾ ਔਰ ਕਿਉਂਕਿ ਗਾਰੇ ਦੇ ਵਿੱਚ ਬਹੁਤ ਸਾਰੇ ਜਾਨਵਰ ਮਰੇ ਹੋਏ ਨੇ ਔਰ ਬਹੁਤ ਸਾਰੇ ਜਿੱਦਾਂ ਮਛਲੀਆਂ ਜਾਂ ਹੋਰ ਤਰ੍ਹਾਂ ਦੇ ਜਾਨਵਰ, ਉਹਨਾਂ ਦੀ ਜਿਹੜੀ ਬਦਬੂ ਹੈ, ਸਮੈਲ, ਉਹਦੀ ਵਜ੍ਹਾ ਨਾਲ ਬੜੀ ਦਿੱਕਤ ਆ ਰਹੀ ਹੈ। ਤੇ ਇਸ ਲਈ ਕੋਸ਼ਿਸ਼ ਕਰਾਂਗੇ ਕਿ ਡੇਲੀ ਇਹ ਸੇਵਾ ਜਿਹੜੀ ਉਹ ਜਾਰੀ ਰਹੇ। ਅਪੀਲ ਕੋਈ ਨਹੀਂ, ਅਸੀਂ ਇਹ ਗੱਲ ਕਹੀ ਹੈ ਮੁਸਲਮਾਨਾਂ ਨੂੰ, ਭਰਾਵਾਂ ਨੂੰ ਅੱਜ ਮਸਜਿਦ 'ਚ ਵੀ ਕਿ ਅਸੀਂ ਮੁਹੱਬਤ ਨਿਭਾ ਰਹੇ ਹਾਂ, ਅਸੀਂ ਮਦਦ ਨਹੀਂ ਕਰ ਰਹੇ, ਅਸੀਂ ਆਪਣੇ ਭਰਾਵਾਂ ਦਾ ਸਾਥ ਨਿਭਾ ਰਹੇ ਹਾਂ। ਕਿਉਂਕਿ ਹਜ਼ਰਤ ਮੁਹੰਮਦ ਸਾਹਿਬ ਸੱਲੱਲਾਹੁ ਅਲੈਹਿ ਵਸੱਲਮ ਦਾ ਜਦੋਂ ਜਨਮ ਦਿਨ ਆਇਆ ਛੇ ਤਰੀਕ ਨੂੰ ਆਈਓ, ਜਿਹਨੂੰ ਅਸੀਂ ਬਾਰਾਂ ਵਫਾਤ ਵੀ ਕਹਿੰਦੇ ਹਾਂ, ਤੇ ਉਦੋਂ ਵੀ ਅਸੀਂ ਕਹਿ ਦਿੱਤਾ ਸੀ ਵੀ ਮਸਜਿਦਾਂ 'ਚ ਇਸ ਵਾਰੀ ਕੋਈ ਵੱਡੇ ਪ੍ਰੋਗਰਾਮ ਨਹੀਂ ਹੋਣਗੇ, ਕਿਉਂਕਿ ਅਸੀਂ ਚਾਹੁੰਦੇ ਸੀ ਵੀ ਉਹ ਸਾਰਾ ਜਿਹੜਾ ਰਕਮ ਹੈ ਉਹ ਜਿਹੜੀ ਹੈ ਆਪਣੇ ਹੜ੍ਹ ਪੀੜਤਾਂ ਦੇ ਉੱਤੇ ਖਰਚ ਕੀਤੀ ਜਾਵੇ, ਕਿਉਂਕਿ ਜਦ ਇੱਕ ਭਰਾ ਦੁੱਖ 'ਚ ਹੋਵੇ ਤੇ ਦੂਸਰਾ ਖੁਸ਼ੀ ਮਨਾਉਂਦਾ ਹੋਇਆ ਚੰਗਾ ਨਹੀਂ ਲੱਗਦਾ। ਲੇਕਿਨ ਇਸ ਦੇ ਨਾਲ ਨਾਲ ਅਸੀਂ ਫਰਾਡ ਤੋਂ ਬਚਣ ਦੇ ਲਈ ਇਹ ਦੋ ਸਪਸ਼ਟ ਗੱਲਾਂ 'ਚ ਕਹਿ ਦਿੱਤਾ ਗਿਆ ਕਿ ਪੰਜਾਬ ਦੇ ਨਾਂ 'ਤੇ ਫੰਡ ਇਕੱਠੇ ਕਰਨ ਦੀ ਕੋਈ ਅਪੀਲ ਨਹੀਂ ਹੈ। ਜਿਹੜੇ ਲੋਕ ਆਪ ਆਏ, ਪਿਆਰ ਨਾਲ ਆਏ, ਮੁਹੱਬਤ ਨਾਲ ਆਏ, ਉਹਨਾਂ ਦਾ ਸਾਰਾ ਜੋ ਵੀ ਉਹਨਾਂ ਦਾ ਭੇਟਾ ਹੈ ਉਹ ਅਸੀਂ ਸਤਿਕਾਰ ਵਜੋਂ ਲਿੱਤਾ। ਲੇਕਿਨ ਅਸੀਂ ਇਹ ਸਾਫ਼ ਤੌਰ 'ਤੇ ਕਹਿਣਾ ਚਾਹੁੰਦੇ ਕਿ ਅੱਗੇ ਤੋਂ ਮਤਲਬ ਮਿਸਾਲ ਦੇ ਤੌਰ 'ਤੇ ਅਸੀਂ ਇਹਨੂੰ ਪ੍ਰੋਫੈਸ਼ਨ 'ਚ ਨਹੀਂ ਲੈ ਜਾਣਾ ਚਾਹੁੰਦੇ। ਮੁਹੱਬਤ ਦੀ ਗੱਲ ਹੈ, ਉਹਨੂੰ ਮੁਹੱਬਤ ਤੱਕ ਹੀ ਰੱਖਣਾ ਚਾਹੀਦਾ।
ਭਾਈਚਾਰਾ ਨਿਭਾਇਆ ਜਾ ਰਿਹਾ ਪੂਰੇ ਤਰੀਕੇ ਨਾਲ।
ਭਾਈਚਾਰਾ ਪੂਰੀ ਤਰ੍ਹਾਂ ਨਿਭਾਇਆ ਜਾ ਰਿਹਾ, ਨਾਲੇ ਪੰਜਾਬੀਅਤ ਨਿਭਾਈ ਜਾ ਰਹੀ ਹੈ। ਹੁਣ ਤੱਕ ਜਿੰਨੇ ਵੀ ਮੁਸਲਮਾਨ ਭਰਾ ਬਾਹਰਲੇ ਸੂਬਿਆਂ ਤੋਂ ਆਏ, ਕਿਉਂਕਿ ਮੈਂ ਬਤੌਰ ਪੰਜਾਬੀ ਗੱਲ ਕਰਦਾ, ਉਹਨਾਂ ਨੇ ਮੈਨੂੰ ਇਸ ਗੱਲ ਤੋਂ ਸੁਣ ਕੇ ਖੁਸ਼ੀ ਹੁੰਦੀ ਸੀ। ਉਹ ਕਹਿੰਦੇ ਗਏ ਤਾਂ ਅਸੀਂ ਆਪ ਤੁਹਾਡੇ ਕੋਲ ਸੀਗੇ ਕਿ ਸਮਾਨ ਲੈ ਕੇ ਆਏ ਹਾਂ, ਰਾਹਤ ਦਾ ਸਮਾਨ ਲੈ ਆਏ, ਕੋਈ ਰਾਸ਼ਨ ਲੈ ਆਏ, ਤਰਪਾਲਾਂ ਲੈ ਆਏ, ਮੱਛਰਦਾਨੀਆਂ ਲੈ ਕੇ ਆਏ, ਡਾਈਪਰ ਲੈ ਆਏ, ਅਲੱਗ-ਅਲੱਗ ਚੀਜ਼ਾਂ ਅਸੀਂ ਲਿਸਟਾਂ ਬਣਾ ਕੇ ਭੇਜੀਆਂ ਸੀ ਮਸਜਿਦਾਂ ਨੂੰ। ਲੇਕਿਨ ਜਦ ਕਿਤੇ ਗਏ ਹੜ੍ਹਾਂ ਦੇ ਵਿੱਚ, ਪਾਣੀ ਦੇ ਵਿੱਚ ਵੀ, ਤੇ ਸਾਡੇ ਪੰਜਾਬੀ ਭਰਾਵਾਂ ਨੇ ਪਹਿਲਾਂ ਪੁੱਛਿਆ ਵੀ ਲੰਗਰ ਛਕਿਆ ਕਿ ਨਹੀਂ ਛਕਿਆ, ਚਾਹ ਪੀਓਗੇ ਕਿ ਨਹੀਂ ਪੀਓਗੇ। ਇਸ ਲਈ ਹੜ੍ਹ ਦੇ ਵਿੱਚ ਵੀ ਪੰਜਾਬੀਆਂ ਨੇ ਬਾਹਰੋਂ ਆਏ ਹੋਏ ਮਹਿਮਾਨਾਂ ਨੂੰ ਵੀ ਲੰਗਰ ਛਕਾ ਕੇ, ਚਾਹ ਪਾਣੀ ਪਿਲਾ ਕੇ ਭੇਜਿਆ। ਤੇ ਕਿ ਪੰਜਾਬੀਅਤ ਦੀ ਜ਼ਿੰਦਾ ਮਿਸਾਲ ਹੈ ਜਿਹੜੀ ਗੁਰੂ ਨਾਨਕ ਦੇਵ ਜੀ ਤੋਂ ਚੱਲਦੀ ਆ ਰਹੀ ਹੈ, ਜਿਨ੍ਹਾਂ ਨੇ ਭਾਈ ਮਰਦਾਨੇ, ਭਾਈ ਲਾਲੋ ਨੂੰ ਨਾਲ ਲੈ ਕੇ ਜਿਹੜੀ ਸ਼ੁਰੂ ਕੀਤੀ, ਜਿਹਦੇ 'ਚ ਮੁਸਲਮਾਨ ਤੇ ਹਿੰਦੂ ਆਪਣੇ ਸਿੱਖ ਭਰਾਵਾਂ ਦੇ ਨਾਲ ਸੱਜੀ ਖੱਬੀ ਬਾਹਾਂ ਬਣ ਕੇ ਖੜ੍ਹੇ ਨਜ਼ਰ ਆਏ। ਔਰ ਅੱਜ ਵੀ ਮੈਂ ਸੋਚਦਾ ਕਿ ਇਹ ਜ਼ਿੰਦਾ ਮਿਸਾਲ ਜਿਹੜੀ ਹੈ ਉਹ ਪੰਜਾਬ ਦੇ ਵਿੱਚ ਅੱਜ ਵੀ ਜਿਹੜੀ ਹੈ ਨਜ਼ਰ ਆ ਰਹੀ ਹੈ।
ਅਕਾਲੀ ਦਲ ਪ੍ਰਧਾਨ ਸੁਖਬੀਰ ਬਾਦਲ ਵੱਲੋਂ ਆਏ ਦਿਨ ਹੁਣ ਤੱਕ ਇਹ ਉਪਰਾਲੇ ਕੀਤੇ ਗਏ ਨੇ ਤਾਂ ਜੋ ਪੰਜਾਬ ਦੇ ਵਿੱਚ ਜਿਹੜੇ ਹੜ੍ਹ ਦੇ ਨਾਲ ਪ੍ਰਭਾਵਿਤ ਲੋਕ ਨੇ ਉਹਨਾਂ ਦੀ ਸਹਾਇਤਾ ਕੀਤੀ ਜਾਵੇ। ਉਹਨਾਂ ਦੇ ਵੱਲੋਂ ਪਹਿਲਾਂ ਹੜ੍ਹ ਦੇ ਨਾਲ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਜਾਇਜ਼ਾ ਵੀ ਕੀਤਾ ਗਿਆ ਅਤੇ ਖੁਦ ਉੱਥੇ ਪਹੁੰਚ ਕੇ ਉਹਨਾਂ ਦੇ ਵੱਲੋਂ ਹੜ੍ਹ ਪੀੜਿਤ ਲੋਕਾਂ ਨਾਲ ਗੱਲਬਾਤ ਵੀ ਕੀਤੀ ਗਈ। ਉਹਨਾਂ ਦੇ ਵੱਲੋਂ ਇੱਕ ਮੀਟਿੰਗ ਵੀ ਕੀਤੀ ਗਈ, ਜਿਸ ਵਿੱਚ ਉਹਨਾਂ ਦੇ ਵੱਲੋਂ ਪੂਰੀ ਪੂਰੀ ਕੋਸ਼ਿਸ਼ ਕੀਤੀ ਗਈ ਕਿ ਹੜ੍ਹ ਦੇ ਨਾਲ ਪ੍ਰਭਾਵਿਤ ਲੋਕਾਂ ਦੀ ਸਹਾਇਤਾ ਕੀਤੀ ਜਾਵੇ। ਹਿਮਾਚਲ ਪ੍ਰਦੇਸ਼ ਦੇ ਵਿੱਚ ਬੱਚਿਆਂ ਦੇ ਵਾਸਤੇ ਹੁਣ ਨਵੀਂ ਖਬਰ ਸਾਹਮਣੇ ਆ ਰਹੀ ਹੈ। ਹੁਣ ਬੱਚਿਆਂ ਨੂੰ ਸਕੂਲ ਦੇ ਵਿੱਚ ਫੋਨ ਚਲਾਉਣੇ ਅਲਾਉਡ ਨਹੀਂ ਹੋਣਗੇ। ਸਭ ਤੋਂ ਇਸ ਤੋਂ ਪਹਿਲਾਂ ਹਿਮਾਚਲ ਦੇ ਵਿੱਚ ਜਿਹੜੇ ਬੱਚੇ ਸੀਗੇ ਉਹ ਸਕੂਲ ਦੇ ਵਿੱਚ ਕਲਾਸਰੂਮ ਦੇ ਵਿੱਚ ਫੋਨ ਚਲਾਉਣ ਦੀ ਉਹਨਾਂ ਨੂੰ ਪਰਮਿਸ਼ਨ ਸੀਗੀ, ਪਰ ਹੁਣ ਬੱਚਿਆਂ ਨੂੰ ਹੁਣ ਕਲਾਸਰੂਮ ਦੇ ਵਿੱਚ ਫੋਨ ਚਲਾਉਣ ਦੀ ਜਿਹੜੀ ਪਰਮਿਸ਼ਨ ਹੈ ਉਹ ਨਹੀਂ ਦਿੱਤੀ ਜਾਵੇਗੀ। ਬੱਚਿਆਂ ਨੂੰ ਕਲਾਸ ਦੇ ਅੰਦਰ ਜਾਣ ਤੋਂ ਪਹਿਲਾਂ ਸਟਾਫ ਰੂਮ ਦੇ ਵਿੱਚ ਆਪਣੇ ਜਿਹੜੇ ਫੋਨ ਹੈ ਉਹਨਾਂ ਨੂੰ ਜਮ੍ਹਾਂ ਕਰਾਉਣਾ ਪਵੇਗਾ ਤੇ ਹੁਣ ਬੱਚੇ ਜਿਹੜੇ ਨੇ ਉਹ ਕਲਾਸਰੂਮ ਦੇ ਵਿੱਚ ਬੈਠ ਕੇ ਫੋਨ ਨਹੀਂ ਚਲਾ ਸਕਣਗੇ। ਉਹਨਾਂ ਨੂੰ ਕਲਾਸਰੂਮ ਦੇ ਬਾਹਰ ਹੀ ਆਪਣੇ ਫੋਨ ਜਿਹੜੇ ਨੇ ਉਹਨਾਂ ਨੂੰ ਜਮ੍ਹਾਂ ਕਰਾਉਣਾ ਪਵੇਗਾ। ਇਸ ਦੇ ਨਾਲ ਨਾਲ ਹਿਮਾਚਲ ਦੇ ਵਿੱਚ ਹੁਣ ਇਹ ਵੀ ਰੂਲ ਜਾਰੀ ਕਰ ਦਿੱਤਾ ਗਿਆ ਹੈ ਕਿ ਹਰ ਸਕੂਲ ਦੇ ਵਿੱਚ ਇੱਕ ਐਮਰਜੈਂਸੀ ਲੈਂਡਲਾਈਨ ਫੋਨ ਹੋਵੇਗਾ ਹੀ ਹੋਵੇਗਾ, ਯਾਨੀ ਕਿ ਅਗਰ ਕਿਸੇ ਨੂੰ ਕਿੱਥੇ ਵੀ ਕਾਲ ਕਰਨੀ ਹੋਵੇਗੀ ਤਾਂ ਉਹ ਐਮਰਜੈਂਸੀ ਜਿਹੜੇ ਲੈਂਡਲਾਈਨ ਨੇ ਉਸ ਦੇ ਥਰੂ ਕਰ ਸਕਣਗੇ। ਤੇ ਹੁਣ ਬੱਚਿਆਂ ਨੂੰ ਹੁਣ ਮੋਬਾਈਲ ਦੀ ਜਿਹੜੀ ਵਰਤੋਂ ਹੈ, ਕਲਾਸਰੂਮ ਦੇ ਵਿੱਚ ਮੋਬਾਈਲ ਦੀ ਜਿਹੜੀ ਵਰਤੋਂ ਹੈ ਉਸ ਨੂੰ ਰੋਕ ਦਿੱਤਾ ਜਾਵੇਗਾ। ਜਿੱਥੇ ਪਹਿਲਾਂ ਮਦਰ ਡੈਰੀ ਦੇ ਵੱਲੋਂ ਦੁੱਧ ਦੇ ਰੇਟ ਘਟਾ ਦਿੱਤੇ ਗਏ ਸੀ, ਹੁਣ ਵੇਰਕਾ ਦੇ ਵੱਲੋਂ ਵੀ ਦੁੱਧ ਦੇ ਦਾਮਾਂ ਨੂੰ ਘਟਾਉਣ ਦਾ ਦਾਅਵਾ ਕੀਤਾ ਗਿਆ। ਹਜੇ ਤੱਕ ਜਾਣਕਾਰੀ ਵਜੋਂ ਇਹ ਦੱਸਿਆ ਜਾ ਰਿਹਾ ਹੈ ਕਿ ਬਾਈ ਸਤੰਬਰ ਤੋਂ ਹੁਣ ਜਿਹੜੇ ਵੇਰਕਾ ਦੇ ਦੁੱਧ ਦੇ ਦਾਮ ਨੇ ਉਹ ਉਹਨਾਂ ਦੇ ਵਿੱਚ ਗਿਰਾਵਟ ਦੇਖਣ ਨੂੰ ਮਿਲੇਗੀ। ਇਸ ਨੂੰ ਲੈ ਕੇ ਜਾਣਕਾਰੀ ਸਾਹਮਣੇ ਆਈ ਹੈ। ਫਿਲਹਾਲ ਤੱਕ ਇਹ ਦੱਸਿਆ ਜਾ ਰਿਹਾ ਹੈ ਕਿ ਬਾਈ ਸਤੰਬਰ ਤੋਂ ਬਾਅਦ ਵੇਰਕਾ ਦੇ ਜਿਹੜੇ ਦੁੱਧ ਦੇ ਦਾਮ ਨੇ ਉਹ ਦੋ ਰੁਪਏ ਪ੍ਰਤੀ ਲੀਟਰ ਘਟ ਜਾਣਗੇ। ਸਿਰਫ ਇੰਨਾ ਹੀ ਨਹੀਂ, ਇਸ ਦੇ ਨਾਲ ਨਾਲ ਘਿਓ ਅਤੇ ਪਨੀਰ ਦੇ ਦਾਮ 'ਚ ਵੀ ਗਿਰਾਵਟ ਦੇਖਣ ਨੂੰ ਮਿਲੇਗੀ ਅਤੇ ਲੋਕਾਂ ਦੇ ਲਈ ਇਹ ਬਹੁਤ ਖੁਸ਼ਖਬਰੀ ਦੀ ਗੱਲ ਸਾਹਮਣੇ ਆ ਰਹੀ ਹੈ ਕਿ ਹੁਣ ਜਿਹੜੇ ਦੁੱਧ ਦੇ ਦਾਮ ਨੇ ਉਹਨਾਂ ਦੇ ਵਿੱਚ ਗਿਰਾਵਟ ਦੇਖਣ ਨੂੰ ਮਿਲੇਗੀ। ਪਹਿਲਾਂ ਮਦਰ ਡੈਰੀ ਦੇ ਵੱਲੋਂ ਦੁੱਧ ਦੇ ਜਿਹੜੇ ਦਾਮ ਸੀਗੇ ਉਸ ਦੇ ਵਿੱਚ ਗਿਰਾਵਟ ਦਿਖਾਈ ਗਈ ਸੀ, ਹੁਣ ਵੇਰਕਾ ਦੇ ਵੱਲੋਂ ਵੀ ਬਾਈ ਸਤੰਬਰ ਤੋਂ ਜਿਹੜੇ ਦੁੱਧ ਦੇ ਵਿੱਚ ਹੈ, ਦੁੱਧ ਦੇ ਰੇਟ ਹੈ ਉਸ ਦੇ ਵਿੱਚ ਗਿਰਾਵਟ ਦੇਖਣ ਨੂੰ ਮਿਲੇਗੀ ਅਤੇ ਦੋ ਰੁਪਏ ਪ੍ਰਤੀ ਲੀਟਰ ਜਿਹੜੀ ਗਿਰਾਵਟ ਹੈ ਉਹ ਦਾਮਾਂ ਦੇ ਵਿੱਚ ਦੇਖਣ ਨੂੰ ਮਿਲੇਗੀ। ਜਾਣ ਤੋਂ ਪਹਿਲਾਂ ਇੱਕ ਨਜ਼ਰ ਅਹਿਮ ਸੁਰਖੀਆਂ ਦੇ ਵੱਲ।
ਮੁਸਲਿਮ ਭਾਈਚਾਰੇ ਵੱਲੋਂ ਹੜ੍ਹ ਪੀੜਿਤ ਲੋਕਾਂ ਵਾਸਤੇ ਭੇਜੀ ਗਈ ਐਂਬੂਲੈਂਸ। ਸੁਖਬੀਰ ਬਾਦਲ ਵੱਲੋਂ ਲਗਾਤਾਰ ਕੀਤੀ ਜਾ ਰਹੀ ਹੈ ਹੜ੍ਹ ਪੀੜਿਤ ਲੋਕਾਂ ਦੀ ਸਹਾਇਤਾ। ਐਚ I B visa ਨੂੰ ਲੈ ਕੇ ਟਰੰਪ ਦਾ ਵੱਡਾ ਬਿਆਨ। ਹਿਮਾਚਲ ਦੇ ਵਿੱਚ ਮੋਬਾਈਲ ਫੋਨ ਨੂੰ ਲੈ ਕੇ ਨਵੇਂ ਰੂਲ ਲਾਗੂ। ਬਾਈ september ਤੋਂ ਵੇਰਕਾ ਦੇ ਘਟਣਗੇ ਦਾਮ। ਫਿਲਹਾਲ ਦੇ ਲਈ ਪੰਜਾਬ UPDATE ਦੇ ਵਿੱਚ ਇੰਨਾ ਹੀ, ਮੈਨੂੰ ਦਿਓ ਇਜਾਜ਼ਤ।